ਮਿੱਠੀ, ਮੈਨੂੰ ਮਾਫ ਕਰ ਦੇ। ਮੈਂ ਹੱਥ ਜੋੜ ਕੇ ਤੇਰੇ ਮਾਫੀ ਮੰਗਦੀ ਆ। ਮੈਂ ਤੈਨੂੰ ਇੰਨਾ ਦਿਲੋਂ ਚਾਹ ਬੈਠੀ ਨਾ, ਮੈਨੂੰ ਕੁਛ ਨਹੀਂ ਸੁੱਝਿਆ ਤੇਰੇ ਬਿਨਾਂ।
ਬਾਬੇ ਛਿੱਤਰ ਬਹੁਤ ਫੇਰਦੇ ਜੱਟ, ਇਹ ਨਾ ਕਿਤੇ ਵਾਲੇ ਮਿੱਤਰ ਹੁੰਦੇ ਨੇ, ਬਣਾ ਕੇ ਤਿੱਤਰ ਫੇਰਾਂਗੇ ਛਿੱਤਰ। ਤੈਨੂੰ ਮੈਂ ਇੱਕ ਵਾਰੀ ਦੱਸਤਾ। ਮੈਂ ਇਹਨਾਂ ਨੂੰ ਚਿੱਠੀ ਪਾਈ ਤੀ, ਦੱਸ ਰਹੀ ਸੀਪੋ, ਇਹ ਆ ਪਾਈਆਂ ਨੇ ਮੇਰੇ ਲਵੇ, ਮੇਰੇ ਪੈਰੀਂ ਪਈਆਂ ਨੇ ਆ ਕੇ, ਪੈਸੇ ਚੜਾਏ ਨੇ, ਕੰਮ ਕਰਾਏ ਨੇ ਇਹਨਾਂ ਨੇ ਆਪਣੇ। ਉਹ ਟੂਣਾ ਇਹਨਾਂ ਦਾ ਗਲਤ ਚੱਲ ਕੇ ਗਲਤ ਬੰਦੇ ਦੇ ਵਰਤ ਲਏ, ਮੇਰਾ ਕੀ ਕਸੂਰ ਆ? ਮੈਨੇ ਤੇ ਤੋਂ ਕੁਛ ਨਹੀਂ ਲੈਣਾ, ਮੈਂ ਇਹਨਾਂ ਕੁਛ ਤੋਂ ਨਹੀਂ ਲੈਣਾ। ਮੇਰਾ ਕੀ ਜ਼ਮੀਨ ਦਾ ਰੌਲਾ, ਤੁਹਾਡੇ ਨਾਲ ਵੱਟਾਂ ਪਈਆਂ ਵੀਆਂ ਨੇ ਸਾਂਝੀਆਂ, ਜਿਹਨੇ ਵੱਢ ਲਈ ਮੇਰੀ। ਉਹ ਚੱਲ ਮੰਨਿਆ ਮੈਂ ਤੇਰੀ ਗੱਲ ਵੀ ਸਹੀ ਆ, ਤੂੰ ਵੀ ਠੀਕ ਆ। ਇਹ ਤੈਂ ਕਿਹੜੇ ਨੂੰ ਚਿੱਠੀਆਂ ਪਾਈਆਂ ਨੇ, ਕਿ ਤਾਰ ਭੇਜ ਦਿੱਤੀ ਕਿ ਮੋਬਾਈਲ ਕਰੇ ਦੇ, ਤੇਰਾ ਕੰਮ ਆ ਠੀਕ ਆ, ਤੈਂ ਵੀ ਰੋਟੀ ਖਾਣੀ ਆ। ਅਸੀਂ ਤਾਂ ਬੈਠੇ ਉਰੇ ਲੋਕਾਂ ਦੇ ਕੰਮ ਕਰਨ ਨੂੰ, ਕੋਈ ਕਰਾਓ ਪੈਸੇ ਚੜਾਓ। ਪੈਸੇ ਦੇ ਮੈਸੀਆਂ ਤਾਂ ਪੈਸੇ ਦੇ, ਪੈਸੇ ਬਿਨਾਂ ਅਸੀਂ ਕਿਸੇ ਦਾ ਕੁਛ ਨਹੀਂ ਕਰਦੇ। ਇਹਨਾਂ ਦੇ ਮਾਰ ਲਾ ਟੱਕਰ ਜਿਹੜੀ ਮਾਰਨੀ ਆ, ਪਰਾਂ ਹੋ ਕੇ ਗੱਲ ਕਰੋ। ਹਾਂ, ਇਹਨਾਂ ਨੂੰ ਬਾਹਰ ਹੀ ਲੈ ਕੇ ਜਾਣਾ। ਚਲੋ ਆ ਜਾਓ ਨੀ ਬਾਹਰ, ਤੁਹਾਡਾ ਨਿਬੇੜਾ, ਤੁਹਾਡੇ ਕਟੋਨਾ ਪੂੜੇ ਪੁਲਿਸ ਤੋਂ। ਆਓ ਬਾਹਰ ਉੱਠੋ। ਸਾਡੇ ਤਾਂ ਹੋਰ ਭਗਤ ਬੈਠੇ ਨੇ। ਨਹੀਂ ਉੱਠ ਜਾ ਸੀਪੋ ਕਲੈਰੀ ਨਾਲੇ ਦੀਪੋ, ਓਏ ਕੱਢੋ ਇਹਨਾਂ ਨੂੰ ਬਾਹਰ। ਓਏ ਭਗਤ ਭੇਜੋ ਦੂਈ ਬੀਬੀਆਂ ਨੇ ਜਿਹੜੇ ਬਾਹਰ ਖੜੀਆਂ ਨੇ। ਜਾ ਵੇ ਮੁੰਡਿਆ। ਸ਼ੱਕ ਤਾਂ ਨਾ ਮੈਨੂੰ ਤੁਹਾਡੇ ਤੇ ਪਹਿਲਾਂ ਦਾ ਤਾ, ਜਦੋਂ ਮੇਰੇ ਕਨੀ ਤਾਈ ਦੇਖਦੀ ਬਹੁਤ ਗੌਰ ਨਾਲ ਤੀ। ਸਾਡਾ ਨਾ ਸ਼ੱਕ ਮੈਨੂੰ ਯਕੀਨ 'ਚ ਬਦਲ ਗਿਆ। ਜਿੱਦਾਂ ਤੁਸੀਂ ਮਿਸ ਕਾਲਾਂ ਮਾਰ ਰਹੇ, ਮੈਂ ਤਿੰਨ ਮਿਸ ਕਾਲਾਂ ਕੋਈ ਨਹੀਂ ਮਾਰਦਾ, ਉਹ ਜਿਹੜੇ ਮੰਤਰ ਜੇ ਪੜ੍ਹ ਰਹੀਆਂ ਨੇ। ਫਿਰ ਮੈਂ ਨਾ ਪੂਰੀ ਜਾਣਕਾਰੀ ਹਾਸਲ ਕਰੀ, ਬੰਤੇ ਨੂੰ ਪਤਾ ਕਰਿਆ ਵਿਚਾਰੇ ਦਾ। ਅਸਾਂ ਨੇ ਬੰਤੇ ਦਾ ਬੁਰਾ ਹਾਲ ਕਰਿਆ ਨਾ, ਵਿਚਾਰਾ ਲਿਟਦਾ ਫਿਰਦਾ ਛੜਾ ਬੰਦਾ, ਅੱਤ ਮਰਾ ਕਰਤਾ, ਪਾਪ ਖਾ ਜੂ।
ਮੈਂ ਸਾਰਾ ਆਪਣੇ ਪਿਆਰ ਲਈ ਕੀਤਾ, ਸਵਾਰਥ ਲਈ ਕੀਤਾ, ਪਰ ਮੈਂ ਗਲਤ ਕੀਤਾ ਮਿੱਠੂ, ਮੈਂ ਜਾਣਦੀ ਹਾਂ ਤੇਰੇ ਨਾਲ ਤੇ ਮਰ ਜਾਣੀ ਨਾਲ ਵੀ। ਪਰ ਜੇ ਤੂੰ ਮੈਨੂੰ ਫਰੈਂਡ ਸਮਝ ਤਾਂ ਮਾਫ ਕਰ ਦੇ।
ਮੈਨੂੰ ਲੋੜ ਤੈਨੂੰ ਮਾਫ ਕਰਨ ਦੀ, ਦੋਸਤ ਹਾਂ। ਇਹ ਤਾਈ ਸੀਪੋ ਉਹ ਗਵਾਂਢਣਾ, ਪਹਿਲੀ ਤੇ ਲਾਸਟ ਗਲਤੀ ਸਮਝ ਕੇ ਨਾ ਮਾਫ ਕਰ ਰਿਹਾ, ਪੂੜੇ ਕਟਾ ਦੂੰ ਜੀਰੀਆਂ ਦੇ।
ਭਤੀਜੀ ਦੇ ਘਰ ਨੂੰ ਰੋਣ ਲੱਗੀ ਵੀ ਬਾਅਦ ਚ ਤੇਰੇ ਤੇ ਮਰਦੀ ਤੀ ਵੇ, ਵੇ ਮੈਂ ਤਾਂ ਤੇਰੇ ਨਾਲ ਵਿਆਹ ਕਰਾਉਣਾ ਫਿਰਦੀ ਦਾ।
ਇੱਕ ਵਾਰੀ ਕਰਤਾ ਨਹੀਂ ਤੈਨੂੰ ਸਿੰਮੋ ਮਾਫ, ਜਾਂ ਬਾਗ ਜਾ ਮੇਰੇ ਨੇੜੇ ਦੇ ਰਹਿੰਦੇ, ਮੈਨੂੰ ਮਾਫੀ ਮੂਫੀ ਨਾ ਮੰਗ, ਅੱਗੇ ਨੂੰ ਇਹ ਮਾੜਾ ਕੰਮ ਨਾ ਕਰਨੀ।
ਇੱਕ ਮੈਂ ਤੇਰੀ ਸਜ਼ਾ ਸਾਰੀ ਜ਼ਿੰਦਗੀ ਕਬੂਲ ਕਰ ਲਈ, ਮਜਬੂਰ ਹਾਂ ਮਿੱਠੂ, ਮਜਬੂਰ ਹਾਂ ਮਿੱਠੂ।
ਆਪਣਾ ਵਿਆਹ ਕਰਾ ਕਿਸੇ ਨਾਲ, ਚੰਗੇ ਮੁੰਡੇ ਨਾਲ ਘਰ ਵਸਾ, ਕਿਦਾ ਘਰ ਨਾ ਉਜਾੜੀ। ਤਾਈ ਤੂੰ ਨਾ ਦੇਖ ਜੇ ਮਾੜੇ ਕੰਮ ਨਾ ਕਰੀਂ, ਤਾਏ ਤੋਂ ਗੁੱਤਨੀ ਪਟਾ ਕੇ ਘੁਮਾ ਦੂੰ। ਦੇਖੇਂਗੀ, ਬਹਿ ਕੇ ਦੇਖੂੰ ਜਾਂ ਤਾਇਆ ਤੇਰੀ ਕੁੱਟੂ ਗੁੱਤਨੀ ਤੇ ਫੜ ਕੇ ਧੌਣ। ਤੇ ਬਾਗ ਜੋ ਇਹਨੂੰ ਭੇਜ ਦੇ ਦੇ ਪਿੰਡ। ਮੇਰਾ ਕਿਹੜਾ ਕਿਸੇ ਮਾਫ ਕਰ ਦੇ ਪੁੱਤ, ਮਾਫ ਕਰ ਦੇ ਮੇਰੇ ਪੁੱਤ, ਨਾ ਫੜਾਵੇ ਸਾਨੂੰ। ਓਏ ਜਾ ਬਾਬਾ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦੋਸਤਾਂ ਨੂੰ। ਉਮੀਦ ਕਰਦਾ ਤੁਸੀਂ ਬਹੁਤ ਘੈਂਟ ਹੋਵੋਗੇ ਯਾਰ ਹਨਾ। ਜਿੰਨੀ ਕੋਸ਼ਿਸ਼ ਹੋਈ ਤੁਹਾਡੇ ਵਾਸਤੇ ਸਿੱਪੂ ਵਾਲੀ ਵੀਡੀਓ ਲੈ ਕੇ ਆਏ ਨਾ, ਸਿੰਮੋ ਕਲੈਣੀ ਵਾਲੀ। ਉਮੀਦ ਕਰਦੇ ਹਾਂ ਤੁਹਾਨੂੰ ਵਧੀਆ ਲੱਗੀ ਹੋਊ। ਅੱਗੇ ਨੂੰ ਇਹ ਤੋਂ ਵੀ ਹੋਰ ਘੈਂਟ ਵੀਡੀਓ ਲੈ ਕੇ ਆਵਾਂਗੇ। ਪਰ ਇੱਕ ਤਰ੍ਹਾਂ ਦੀ ਸਟੋਰੀ ਆ ਬਈ, ਇਹ ਵੀ ਵਾਪਰੀ ਵੀ ਘਟਨਾ ਨਾ ਕਿਸੇ ਨਾਲ ਹੋਈ ਸੀ, ਪਤਾ ਕਰਿਆ ਤਾਂ ਕਿਸੇ ਪਿੰਡ 'ਚ। ਇਹ ਜਿਹੜੀਆਂ ਸਟੋਰੀਆਂ ਨੇ ਮਤਲਬ ਆਪਾਂ ਸੱਚੇ ਲੈ ਕੇ ਆਵਾਂਗੇ ਨਾ ਸਾਰੀਆਂ, ਜਿੰਨੇ ਵੀ ਆਉਣਗੀਆਂ ਤੁਹਾਡੇ ਮੂਹਰੇ ਦਿਖਾਵਾਂਗੇ ਜੋ ਜੋ ਕੁਛ ਲੋਕਾਂ ਨੂੰ ਹੋਇਆ ਵਾ। ਇਸ ਲਈ ਵੀਰੇ ਮਾੜੇ ਕੰਮਾਂ ਤੋਂ ਬਚੋ, ਸਾਧ ਟੂਣਿਆਂ ਜੋ ਕੁਛ ਨਹੀਂ ਹੁੰਦਾ। ਗੁਰੂ ਘਰ ਜਾਓ, ਮੱਥਾ ਟੇਕੋ, ਅਰਦਾਸਾਂ ਕਰੋ, ਵਾਹਿਗੁਰੂ ਦੇ ਚਰਨਾਂ 'ਚ ਪ੍ਰਵਾਨ ਹੋਣਗੇ, ਮਾਲਕ ਆਪੇ ਕਿਰਪਾ ਕਰੂ। ਬਾਕੀ ਮਾੜੇ ਕੰਮ ਕਿਸੇ ਨਾਲ ਨਾ ਕਰੋ, ਕਿਸੇ ਦੀ ਜ਼ਿੰਦਗੀ ਨਾ ਖਰਾਬ ਕਰੋ, ਉਹ ਤੁਹਾਡੇ 'ਤੇ ਪੈਂਦਾ, ਤੁਹਾਡੇ ਜਵਾਕਾਂ ਨੂੰ ਭੁਗਤਣਾ ਪੈਂਦਾ। ਇਸ ਲਈ ਕੰਮਾਂ ਤੋਂ ਬਚੋ, ਮੈਂ ਤਾਂ ਇਹੀ ਤੁਹਾਨੂੰ ਕਹਿਣਾ ਚਾਹੁੰਦਾ ਇਹ ਵੀਡੀਓ ਰਾਹੀਂ। ਬਾਕੀ ਆਹੀ ਲਾਸਟ ਇੱਕ ਰਿਕੁਐਸਟ ਹੋਰ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ Allrounder Jatt ਨੂੰ, ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਆ ਕਰੋ ਜ਼ਰੂਰ। ਅੱਗੇ ਨੂੰ ਤੁਹਾਨੂੰ ਹੋਰ ਘੈਂਟ ਵੀਡੀਓ ਲਿਆਵਾਂਗੇ। ਹੁਣ ਇੱਕ ਹੋਰ ਘੈਂਟ ਕਿੱਸਾ ਆਊਗਾ ਨਾ, ਇੱਕ ਆਪਾਂ ਕਿੱਸਾ ਵੀ ਸਟਾਰਟ ਕਰਾਂਗੇ, ਇੱਕ ਹੁਣ ਕਹਾਣੀ ਹੋਰ ਤੁਹਾਨੂੰ ਘੈਂਟ ਸੁਣਾਉਂਦੇ ਹਾਂ। Thank you ਸਾਰਿਆਂ ਦਾ, ਬਹੁਤ ਘੈਂਟ ਹੋ ਤੁਸੀਂ ਸਾਰੇ, ਉਮੀਦ ਕਰਦੇ ਹਾਂ ਅਸੀਂ।